ਜੀ।
ਬਾਈ ਜੀ, ਇਹ ਜਿਹੜੀ ਵੰਦੇ ਭਾਰਤ ਰੋਕੀ ਗਈ ਹੈ, ਇਹਦਾ ਕੀ ਕਾਰਨ ਹੈ ਜੀ?
ਇਹਨੂੰ ਰੋਕਣ ਦਾ ਕਾਰਨ ਇਹ ਹੈ, ਜਿਹੜੀ ਆਪਣੀ ਪੈਸੰਜਰ ਟ੍ਰੇਨ ਚੱਲਦੀ ਫਿਰੋਜ਼ਪੁਰੋਂ 6:30 ਚੱਲ ਤਕਰੀਬਨ ਚੱਲਦੀ, ਉਹ ਰੁਕ ਰੁਕ ਕੇ ਆਉਂਦੀ ਹੈ ਟ੍ਰੇਨ। ਕਹਿਣ ਦਾ ਮਤਲਬ ਜੀ, ਉਹਦੇ ਕਰਕੇ ਦਿੱਕਤ ਆ ਰਹੀ ਹੈ ਵੀ ਕਹਿਣ ਦਾ ਮਤਲਬ ਜਾਂ ਜੈਤੋ ਰੋਕ ਦਿੰਦੇ ਨੇ ਜਾਂ ਗੋਨਿਆਣੇ ਰੋਕ ਦਿੰਦੇ ਨੇ, ਇਹਨੂੰ ਕ੍ਰੋਸਿੰਗ ਕਰਕੇ ਅੱਗੇ ਪਹੁੰਚਦੀ ਕਰਦੇ ਨੇ, ਜੋ ਵੀ ਇਹਦਾ ਟਾਈਮ ਫਿਕਸ ਕੀਤਾ ਹੁੰਦਾ। ਸਾਡੀ ਟ੍ਰੇਨ ਆ ਜਿਹੜੀ ਪੈਸੰਜਰ ਟ੍ਰੇਨ ਆ, ਇਹ ਥਾਂ ਥਾਂ ਤੇ ਰੁਕ ਕੇ ਜਿੰਨੇ ਪੈਸੰਜਰ ਨੇ ਉਹਦਾ ਟਾਈਮ ਖਰਾਬ ਕੀਤਾ ਜਾਂਦਾ, ਕਿਉਂਕਿ ਪੈਸੰਜਰ ਜਿੱਥੋਂ ਵੀ ਆਉਂਦਾ ਨੇ 6:30 ਫਿਰੋਜ਼ਪੁਰ ਤੋਂ ਬੈਠਦੇ ਨੇ, ਫਰੀਦਕੋਟ ਤੋਂ ਬੈਠਦੇ ਨੇ, ਕੋਟਕਪੂਰੇ ਤੋਂ ਬੈਠਦੇ ਨੇ, ਉਹ ਇਹ ਚੀਜ਼ ਪਰੇਸ਼ਾਨੀ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਰੇਲ ਮੰਤਰਾਲੇ ਨੂੰ ਇਹੀ ਬੇਨਤੀ ਕਰਦੇ ਨੇ, ਜਿਹੜੀ ਵੰਦੇ ਭਾਰਤ ਟ੍ਰੇਨ ਆ, ਜਾਂ ਉਹਦਾ ਟਾਈਮ ਅੱਧਾ ਘੰਟਾ ਪਿੱਛੇ ਕੀਤਾ ਜਾਵੇ ਜਾਂ ਅੱਗੇ ਕੀਤਾ ਜਾਵੇ, ਠੀਕ ਹੈ। ਜਿਹੜੀ ਟ੍ਰੇਨ ਸਾਡੀ ਪੈਸੰਜਰ ਚੱਲਦੇ 9 ਵਜੇ ਦਾ ਟਾਈਮ ਇੰਟਰ ਬਠਿੰਡੇ ਦਾ ਹੈਗਾ ਪਹੁੰਚਣ ਦਾ, ਉਹ ਟਾਈਮ ਸਿਰ ਪਹੁੰਚ ਸਕੇ, ਠੀਕ ਹੈ। ਇਸ ਕਰਕੇ ਸਾਡੀ ਕਾਫੀ ਟਾਈਮ ਤੋਂ ਜਿੰਨੇ ਟਾਈਮ ਤੋਂ ਵੰਦੇ ਭਾਰਤ ਟ੍ਰੇਨ ਚੱਲ ਰਹੀ ਸੀ, ਉਹ ਚੀਜ਼ ਦੀ ਸਾਨੂੰ ਬੜੀ ਪ੍ਰੋਬਲਮ ਆਈ ਹੈ, ਠੀਕ ਹੈ। ਉਹ ਸਾਨੂੰ ਕੋਈ ਬੈਨੀਫਿਟ ਨਹੀਂ ਉਹ ਟ੍ਰੇਨ ਦਾ, ਠੀਕ ਹੈ, ਚੱਲਣ ਦਾ, ਜੋ ਆਮ ਪਬਲਿਕ ਤੋਂ ਪਹੁੰਚ ਤੋਂ ਬਾਹਰ ਆ ਟ੍ਰੇਨ ਉਹ, ਠੀਕ ਹੈ। ਅਸੀਂ ਜਿਹੜੇ ਜਾਂਦੇ ਸੀ ਟ੍ਰੇਨ ਤੇ ਸਫ਼ਰ ਕਰਦੇ, ਠੀਕ ਆ, ਉਹ ਚੀਜ਼ ਕਰਕੇ ਸਾਨੂੰ ਬੜੀ ਦਿੱਕਤ ਪਰੇਸ਼ਾਨੀ ਆ ਰਹੀ ਸੀ। ਇਸ ਕਰਕੇ ਹੀ ਕਹਿਣਾ ਚਾਹੁੰਦੇ ਆ ਵੀ ਜਿਹੜੀ ਟ੍ਰੇਨ ਆ ਜਿਹੜੀ ਆ ਜਾਂ ਤਾਂ ਪੈਸੰਜਰ ਟ੍ਰੇਨ ਪਹਿਲਾਂ ਪਹੁੰਚਦੀ ਹੋਵੇ, 9 ਵਜੇ ਤੋਂ ਪਹੁੰਚੀ ਹੋਵੇ, ਅੱਧਾ ਟਾਈਮ ਆ ਉਹ ਸੈੱਟ ਕੀਤਾ ਜਾਵੇ, ਅਸੀਂ ਤਾਂ ਇਹ ਕਹਿੰਦੇ ਆ। ਇਹੀ ਮੇਰੀ ਰੇਲ ਮੰਤਰਾਲੇ ਨੂੰ, ਸਟੇਸ਼ਨ ਮਾਸਟਰ ਜੀ ਨੂੰ, ਠੀਕ ਹੈ, ਤੇ ਇਹੀ ਮੇਰੀ ਅਪੀਲ ਹੈ ਸਾਰਿਆਂ ਲਈ, ਠੀਕ ਹੈ। ਵਾਹਿਗੁਰੂ ਜੀ ਕੀ ਫਤਿਹ।
ਸਰ, ਜਿਹੜੀ ਅੱਜ ਵੰਦੇ ਭਾਰਤ ਟ੍ਰੇਨ 8:55 ਤੇ ਗੋਨਿਆਣਾ ਭਾਈ ਜਗਤਾ ਰੇਲਵੇ ਸਟੇਸ਼ਨ ਤੇ ਆਉਂਦੀ ਹੈ, ਅੱਜ ਉਸ ਟ੍ਰੇਨ ਨੂੰ ਰੁਕਣਾ ਪਿਆ, ਉਹਦਾ ਕੀ ਕਾਰਨ ਸੀਗਾ ਜੀ?
कारण था कि पब्लिक के जो है, पब्लिक का जो है रोष, रोज का जो है उनको जो है डेली जो है उनको दिक्कत होती थी, तो वो आके जो है रोज ही रोष करते थे।
अच्छा।
मैं इसकी बातें जीआरपी, आरपीएफ को बता चुका था।
आपने सीनियर को भी भेजे रहे हैं उसको?
हाँ, पहले सबको बता चुका हूँ और कंट्रोल को भी बता दिया। मेरे सामने एक कंट्रोल फ़ोन है, उसको भी बता चुका हूँ कि ये दिक्कत होती है पब्लिक की।
आज कितना टाइम रुकी है वंदे भारत?
आज वंदे भारत 8:55 पे आई है और 9 बज के 15 मिनट पे गई है, 20 मिनट रुकी है।
20 मिनट रुकी है।
हाँ।
जो प्रोटेस्ट करने वाले थे, लोकल थे या पैसेंजर थे सर?
सारे पैसेंजर थे।
पैसेंजर थे।
अब हमें इतना पता नहीं था, लेकिन पैसेंजर थे, पैसेंजर।
गाड़ी आपको आज रोकनी पड़ी, इसके लिए किसके खिलाफ कार्रवाई होने की संभावना है? आप अपनी हाई अथॉरिटी को क्या लिखेंगे, किसके खिलाफ कार्रवाई हो, या वंदे भारत का टाइम चेंज हो, या लोकल गाड़ी पैसेंजर है फिरोजपुर बठिंडा, उसका टाइम चेंज हो?
नहीं। कहने का मतलब ये है कि पब्लिक के लिए गाड़ी चलती है, पब्लिक के लिए गाड़ी चलती है और पब्लिक के भाई खिलाफ तो नहीं होना चाहिए, लेकिन ये भी रोकना भी ये खिलाफ है।
बिल्कुल।
है ना?
बिल्कुल, बिल्कुल, बिल्कुल।
एक नियम के खिलाफ है।
बिल्कुल।
गाड़ी को रोकना भी नियम के खिलाफ है। तो अगर जो है मान लीजिए कि 9:05 पे यहाँ चलती है, 9:15 पे चली, तो वैसे ही पब्लिक लेट हो गई।
बिल्कुल।
वहाँ पहुँची है गाड़ी हमारी जो है ना, सॉरी, ये 9:29 पे पहुंची है जो 54562 पैसेंजर गाड़ी। अब बताइए, वो पहुंच जाते जो है 9:10 पे, 9:12 पे, 15 पे पहुंच जाते वहाँ पैसेंजर।
जी।
सभी जो
लेकिन आप देख लीजिए कि 15 मिनट लेट पहुंची पब्लिक की वजह से। तो पब्लिक को खुद सोचना चाहिए कि मतलब इस गाड़ी को जो है अगर भाई यहाँ ना कह के बल्कि फिरोजपुर कहें, ये प्रॉब्लम फिरोजपुर हल करेंगे।
बिल्कुल ठीक है।
हम नहीं हल कर पाएंगे।
आप अपनी तरफ से भेजोगे?
तो हम जो है सर, भाई एक सर्विस करते हैं, एक नौकर हैं हम, ना कि एक जो है ऑफिसर है या कोई जो है भाई प्रशासन है।
जी।
जैसे ही रेल कहेगी वैसे काम करेंगे।
जी, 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 जी। ठीक है, thank you sir, thank you. ਉਹਨਾਂ ਨੇ ਕਹਿ ਦਿੱਤਾ ਨਾ ਅਸੀਂ।
ਸਰ, ਜਿਹੜੀ ਅੱਜ ਵੰਦੇ ਭਾਰਤ ਟ੍ਰੇਨ ਰੁਕੀ ਹੈ, ਉਹ ਕਿਉਂ, ਕੀ ਕਾਰਨ ਕੀ ਰੋਕੀ ਗਈ?
ਉਹ ਰੁਕੀ ਹੈ ਜੀ, ਵੰਦੇ ਭਾਰਤ ਤੋਂ ਪਹਿਲਾਂ ਇੱਕ ਪੈਸੰਜਰ ਟ੍ਰੇਨ ਜਾਂਦੀ ਹੈ ਫਿਰੋਜ਼ਪੁਰ ਤੋਂ ਬਠਿੰਡਾ ਨੂੰ।
ਹਾਂਜੀ।
ਉਹਦੇ ਵਿੱਚ ਪੈਸੰਜਰ ਸੀਗੇ, ਉਹ ਕਦੇ ਕਦੇ ਇੱਥੇ ਰੁਕ ਵੀ ਜਾਂਦੀ ਹੈ, ਕਦੇ ਕਦੇ ਬਠਿੰਡੇ ਪਹਿਲਾਂ ਚਲੀ ਜਾਂਦੀ ਹੈ।
ਅੱਛਾ ਜੀ।
ਉਹ ਰੂਟੀਨ ਦੀ ਤਰ੍ਹਾਂ ਅੱਜ ਵੀ ਉਹ ਰੁਕੀ। ਰੋਕਣ ਤੋਂ ਬਾਅਦ ਵੰਦੇ ਭਾਰਤ ਨੂੰ ਕ੍ਰਾਸ ਦੇਣਾ ਸੀ, ਸਟੇਸ਼ਨ ਮਾਸਟਰ ਨੇ ਅੱਗੇ ਲੰਘਾਉਣੀ ਸੀ।
ਅੱਛਾ ਜੀ।
ਉਹਨਾਂ ਨੇ ਇਸੇ ਕਰਕੇ ਰੌਲਾ ਪਾਇਆ, ਉਹ ਕਹਿੰਦੇ ਵੀ ਸਾਨੂੰ ਪਹਿਲਾਂ ਇਹ ਟ੍ਰੇਨ ਚਲਾਓ ਪੈਸੰਜਰ।
ਅੱਛਾ ਜੀ।
ਵੀ ਸਾਨੂੰ ਡੇਲੀ ਰੋਕਿਆ ਜਾਂਦਾ ਇੱਥੇ। ਉਹ ਰੁਕਣ ਤੋਂ ਬਾਅਦ ਚਲੋ ਸਟੇਸ਼ਨ ਮਾਸਟਰ ਨੇ ਉਹਨਾਂ ਕਹਿਣ ਤੇ ਟ੍ਰੇਨ ਚਲਾਤੀ ਉਹ।
ਠੀਕ ਹੈ ਜੀ।
ਤੇ ਇਸ ਕਰਕੇ ਵੰਦੇ ਭਾਰਤ ਕੁਛ 25 ਮਿੰਟ ਇੱਥੇ ਸਟਾਪੇਜ ਹੋਇਆ ਉਹਦਾ, ਉਸ ਤੋਂ ਬਾਅਦ ਟ੍ਰੇਨ ਉਹ ਚੱਲ ਗਈ।
ਜਿਹੜੇ ਰੋਕਣ ਵਾਲੇ ਸੀ, ਉਹਨਾਂ ਨੇ ਕੋਈ ਰੇਲਵੇ ਟਰੈਕ ਰੋਕਿਆ ਗਿਆ ਸੀ ਕਿ ਟ੍ਰੇਨ ਦੇ ਮੂਹਰੇ ਆਏ ਸੀਗੇ ਕਿ ਨਾਰੇ?
ਇਹਨੇ ਟ੍ਰੇਨ ਤੋਂ ਪਿੱਛੇ ਰੋਕਤੀ ਸੀ ਪਹਿਲਾਂ ਹੀ, ਸਟੇਸ਼ਨ ਮਾਸਟਰ ਨੂੰ ਪਤਾ ਲੱਗ ਗਿਆ ਸੀ, ਪ੍ਰਸ਼ਾਸਨ ਨੇ ਟ੍ਰੇਨ ਨੂੰ ਪਿੱਛੇ ਰੋਕਤਾ ਸੀ।
ਅੱਛਾ, ਪਿੱਛੇ ਰੋਕਤਾ ਸੀ।
ਹਾਂਜੀ, ਹਾਂ।
ਕੋਈ ਨਾਅਰੇਬਾਜ਼ੀ ਵੀ ਕੀਤੀ ਉਹਨਾਂ ਨੇ?
ਨਹੀਂ, ਨਾਅਰੇਬਾਜ਼ੀ ਤਾਂ ਕੋਈ ਨਹੀਂ ਕੀਤੀ ਜੀ, ਪਰ ਉਸ 'ਚ ਜੋ ਵੀ ਹੈ ਨਾ, ਉਹਨਾਂ ਨੇ ਕੋਈ ਲਿਖਤੀ ਨਹੀਂ ਦਿੱਤਾ ਹਜੇ ਫਿਲਹਾਲ।
ਅੱਛਾ ਜੀ।
ਕਿਉਂਕਿ ਸਡਨਲੀ ਹੋਇਆ ਇਹ।
ਅੱਛਾ ਜੀ।
ਵੈਸੇ ਜਿਵੇਂ ਲੋਕ ਗੁੱਸੇ 'ਚ ਆ ਜਾਂਦੇ ਆ ਜਾਂ ਕਿਵੇਂ, ਇਸ ਤਰ੍ਹਾਂ ਹੋਇਆ।
ਤੇ ਤੁਹਾਡੇ ਵੱਲੋਂ ਕੀ ਕਾਰਵਾਈ ਰਹੇਗੀ ਇਸ ਬਾਰੇ?
ਸਾਡੇ ਵੱਲੋਂ ਚਲੋ ਅਸੀਂ ਵੇਖਦੇ ਹਾਂ ਜੀ, ਕਾਰਵਾਈ ਜੋ ਵੀ ਬਣਦੀ ਉਹ ਕਰਾਂਗੇ, ਅਮਲ 'ਚ ਲਿਆਵਾਂਗੇ ਉਹ। ਜਾਂ ਆਰਪੀਐਫ ਕਰੂਗੀ ਜਾਂ ਅਸੀਂ ਕਰਦੇ ਜੋ ਵੀ।
ਮੁਸਾਫਰਾਂ ਦੀ ਕੀ ਮੰਗ ਹੈ?
ਮੁਸਾਫਰਾਂ ਦੀ ਮੰਗ ਤਾਂ ਇਹੀ ਹੈ ਜੀ, ਉਹਨੂੰ ਜ਼ਿਆਦਾ ਟਾਈਮ ਨਾ ਰੋਕਿਆ ਜਾਵੇ।
ਕਿਹੜੀ ਗੱਡੀ ਨੂੰ?
ਪੈਸੰਜਰ ਨੂੰ।
ਅੱਛਾ ਜੀ।